ਅਕਸਰ ਲੋਕ ਨਦੀ ਦੇ ਉੱਤੇ ਨਹਾਉਣ ਲਈ ਜਾਂਦੇ ਨੇ ਅਤੇ ਉੱਥੇ ਰੀਲਾਂ ਬਣਾਉਂਦੇ ਨੇ, ਪਰ ਉਹ ਇਹ ਨਹੀਂ ਸੋਚਦੇ ਕਿ ਉਸ ਨਦੀ ਦੇ ਵਿੱਚ ਵੀ ਕਈ ਤਰ੍ਹਾਂ ਦੇ ਜੀਵ ਰਹਿ ਰਹੇ ਹੋਣਗੇ। ਕੁਝ ਕੋਈ ਨੁਕਸਾਨ ਨਹੀਂ ਪਹੁੰਚਾ ਸਕਦੇ ਨੇ ਤੇ ਜਦੋਂ ਕਿ ਕੁਝ ਜੀਵ ਖਤਰਾ ਪੈਦਾ ਕਰਦੇ ਨੇ। ਹਾਲ ਹੀ ਦੇ ਵਿੱਚ ਇੱਕ ਆਦਮੀ ਨਦੀ ਦੇ ਵਿੱਚ ਨਹਾਉਣ ਗਿਆ ਸੀਗਾ, ਜਦੋਂ ਅਚਾਨਕ ਉਸਦੇ ਪੈਰਾਂ ਦੇ ਨੇੜੇ ਕੁਝ ਹਰਕਤ ਮਹਿਸੂਸ ਹੋਈ ਤਾਂ ਜਦੋਂ ਉਸਨੇ ਜਾਂਚ ਕਰਨ ਦੇ ਲਈ ਪਾਣੀ ਦੇ ਵਿੱਚ ਆਪਣਾ ਹੱਥ ਪਾਇਆ ਤਾਂ ਇੱਕ ਜੀਵ ਉਸਦੇ ਹੱਥ ਦੇ ਨਾਲ ਟਕਰਾ ਗਿਆ। ਜਿਵੇਂ ਹੀ ਆਦਮੀ ਨੇ ਉਸ ਜੀਵ ਨੂੰ ਬਾਹਰ ਕੱਢਿਆ ਤਾਂ ਉਹ ਹੱਕਾ ਬੱਕਾ ਰਹਿ ਗਿਆ। ਫਿਰ ਉਹ ਆਪਣੇ ਦੋਵੇਂ ਹੱਥ ਪਾਣੀ ਦੇ ਅੰਦਰ ਪਾਉਂਦਾ ਰਿਹਾ। ਫਿਰ ਜਿਵੇਂ ਹੀ ਉਹ ਆਪਣੇ ਹੱਥ ਬਾਹਰ ਕੱਢਦਾ ਹੈ, ਉਸ ਦੀ ਪਕੜ ਦੇ ਵਿੱਚ ਇੱਕ ਛੋਟਾ ਜਿਹਾ ਮਗਰਮੱਛ ਹੁੰਦਾ ਹੈ। ਉਹ ਆਦਮੀ ਉਸ ਨੂੰ ਕੁਝ ਦੂਰ ਸੁੱਟ ਦਿੰਦਾ ਹੈ ਅਤੇ ਉੱਥੋਂ ਭੱਜ ਜਾਂਦਾ ਹੈ। ਚੰਗੀ ਗੱਲ ਇਹ ਹੈ ਕਿ ਇੱਕ ਬੱਚਾ ਮਗਰਮੱਛ ਸੀਗਾ, ਨਹੀਂ ਤਾਂ ਆਦਮੀ ਆਪਣੀ ਜਾਨ ਗੁਆ ਬੈਠਦਾ। ਮਗਰਮੱਛ ਬਹੁਤ ਹੀ ਹਮਲਾਵਰ ਅਤੇ ਅਣਪਛਾਤੇ ਜੀਵ ਹੁੰਦੇ ਨੇ। ਇਹ ਕਿਸੇ ਵੀ ਸਮੇਂ ਮਨੁੱਖਾਂ ਦੇ ਉੱਤੇ ਹਮਲਾ ਕਰ ਸਕਦੇ ਨੇ। ਤਾਂ ਜੇਕਰ ਤੁਸੀਂ ਵੀ ਰੀਲਾਂ ਬਣਾਉਣ ਦੇ ਸ਼ੌਕੀਨ ਹੋ ਤਾਂ ਇਹ ਖਬਰ ਨੂੰ ਇੱਕ ਵਾਰ ਜ਼ਰੂਰ ਧਿਆਨ ਨਾਲ ਦੇਖ ਲਿਓ। ਕਿਤੇ ਤੁਸੀਂ ਵੀ ਨਦੀ ਦੇ ਕਿਨਾਰੇ ਜਾਂ ਫਿਰ ਕਿਸੇ ਵੀ ਅਜਿਹੀ ਥਾਂ ਦੇ ਉੱਤੇ ਰੀਲਾਂ ਬਣਾਉਣ ਤੋਂ ਪਹਿਲਾਂ ਅ, ਜ਼ਰੂਰ ਸੋਚ ਲਿਆ ਕਰੋ ਕਿ ਨਦੀ ਦੇ ਵਿੱਚ ਕੋਈ ਨਾ ਜ਼ਹਿਰੀਲੀ ਜਾਂ ਫਿਰ ਕੋਈ ਵੀ ਜੀਵ ਜੰਤੂ ਹੁੰਦੇ ਨੇ ਜੋ ਤੁਹਾਨੂੰ ਖਤਰਾ ਪਹੁੰਚਾ ਸਕਦੇ ਨੇ। ਅਕਸਰ ਲੋਕ ਨਦੀ ਦੇ ਉੱਤੇ ਨਹਾਉਣ ਲਈ ਜਾਂਦੇ ਨੇ ਅਤੇ ਉੱਥੇ ਰੀਲਾਂ ਬਣਾਉਂਦੇ ਨੇ, ਪਰ ਉਹ ਇਹ ਨਹੀਂ ਸੋਚਦੇ ਕਿ ਉਸ ਨਦੀ ਦੇ ਵਿੱਚ ਵੀ ਕਈ ਤਰ੍ਹਾਂ ਦੇ ਜੀਵ ਰਹਿ ਰਹੇ ਹੋਣਗੇ। ਕੁਝ ਕੋਈ ਨੁਕਸਾਨ ਨਹੀਂ ਪਹੁੰਚਾ ਸਕਦੇ ਨੇ ਤੇ ਜਦੋਂ ਕਿ ਕੁਝ ਜੀਵ ਖਤਰਾ ਪੈਦਾ ਕਰਦੇ ਨੇ। ਹਾਲ ਹੀ ਦੇ ਵਿੱਚ ਇੱਕ ਆਦਮੀ ਨਦੀ ਦੇ ਵਿੱਚ ਨਹਾਉਣ ਗਿਆ ਸੀਗਾ, ਜਦੋਂ ਅਚਾਨਕ ਉਸਦੇ ਪੈਰਾਂ ਦੇ ਨੇੜੇ ਕੁਝ ਹਰਕਤ ਮਹਿਸੂਸ ਹੋਈ ਤਾਂ ਜਦੋਂ ਉਸਨੇ ਜਾਂਚ ਕਰਨ ਦੇ ਲਈ ਪਾਣੀ ਦੇ ਵਿੱਚ ਆਪਣਾ ਹੱਥ ਪਾਇਆ ਤਾਂ ਇੱਕ ਜੀਵ ਉਸਦੇ ਹੱਥ ਦੇ ਨਾਲ ਟਕਰਾ ਗਿਆ। ਜਿਵੇਂ ਹੀ ਆਦਮੀ ਨੇ ਉਸ ਜੀਵ ਨੂੰ ਬਾਹਰ ਕੱਢਿਆ ਤਾਂ ਉਹ ਹੱਕਾ ਬੱਕਾ ਰਹਿ ਗਿਆ। ਫਿਰ ਉਹ ਆਪਣੇ ਦੋਵੇਂ ਹੱਥ ਪਾਣੀ ਦੇ ਅੰਦਰ ਪਾਉਂਦਾ ਰਿਹਾ। ਫਿਰ ਜਿਵੇਂ ਹੀ ਉਹ ਆਪਣੇ ਹੱਥ ਬਾਹਰ ਕੱਢਦਾ ਹੈ, ਉਸ ਦੀ ਪਕੜ ਦੇ ਵਿੱਚ ਇੱਕ ਛੋਟਾ ਜਿਹਾ ਮਗਰਮੱਛ ਹੁੰਦਾ ਹੈ। ਉਹ ਆਦਮੀ ਉਸ ਨੂੰ ਕੁਝ ਦੂਰ ਸੁੱਟ ਦਿੰਦਾ ਹੈ ਅਤੇ ਉੱਥੋਂ ਭੱਜ ਜਾਂਦਾ ਹੈ। ਚੰਗੀ ਗੱਲ ਇਹ ਹੈ ਕਿ ਇੱਕ ਬੱਚਾ ਮਗਰਮੱਛ ਸੀਗਾ, ਨਹੀਂ ਤਾਂ ਆਦਮੀ ਆਪਣੀ ਜਾਨ ਗੁਆ ਬੈਠਦਾ। ਮਗਰਮੱਛ ਬਹੁਤ ਹੀ ਹਮਲਾਵਰ ਅਤੇ ਅਣਪਛਾਤੇ ਜੀਵ ਹੁੰਦੇ ਨੇ। ਇਹ ਕਿਸੇ ਵੀ ਸਮੇਂ ਮਨੁੱਖਾਂ ਦੇ ਉੱਤੇ ਹਮਲਾ ਕਰ ਸਕਦੇ ਨੇ। ਤਾਂ ਜੇਕਰ ਤੁਸੀਂ ਵੀ ਰੀਲਾਂ ਬਣਾਉਣ ਦੇ ਸ਼ੌਕੀਨ ਹੋ ਤਾਂ ਇਹ ਖਬਰ ਨੂੰ ਇੱਕ ਵਾਰ ਜ਼ਰੂਰ ਧਿਆਨ ਨਾਲ ਦੇਖ ਲਿਓ। ਕਿਤੇ ਤੁਸੀਂ ਵੀ ਨਦੀ ਦੇ ਕਿਨਾਰੇ ਜਾਂ ਫਿਰ ਕਿਸੇ ਵੀ ਅਜਿਹੀ ਥਾਂ ਦੇ ਉੱਤੇ ਰੀਲਾਂ ਬਣਾਉਣ ਤੋਂ ਪਹਿਲਾਂ ਅ, ਜ਼ਰੂਰ ਸੋਚ ਲਿਆ ਕਰੋ ਕਿ ਨਦੀ ਦੇ ਵਿੱਚ ਕੋਈ ਨਾ ਜ਼ਹਿਰੀਲੀ ਜਾਂ ਫਿਰ ਕੋਈ ਵੀ ਜੀਵ ਜੰਤੂ ਹੁੰਦੇ ਨੇ ਜੋ ਤੁਹਾਨੂੰ ਖਤਰਾ ਪਹੁੰਚਾ ਸਕਦੇ ਨੇ।
ਅਕਸਰ ਹੀ ਲੋਕ ਨਦੀ ਵਿੱਚ ਨਹਾਉਣ ਜਾਂਦੇ ਨੇ, ਜਿੱਥੇ ਜਾ ਕੇ ਉਹ ਰੀਲਾਂ ਵੀ ਬਣਾਉਂਦੇ ਨੇ, ਪਰ ਉਹ ਇਹ ਨਹੀਂ ਸੋਚਦੇ ਕਿ ਉਸ ਨਦੀ ਦੇ ਵਿੱਚ ਕਈ ਤਰ੍ਹਾਂ ਦੇ ਜੀਵ ਵੀ ਰਹਿੰਦੇ ਹੋਣਗੇ।